ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ ਕਿ ਇਹਨਾਂ ਦਿਨਾਂ ਦੇ ਵਿੱਚ ਟੈਂਪਰੇਚਰਸ ਜਿਹੜੇ ਨੇ ਬਹੁਤ ਹਾਈ ਚੱਲ ਰਹੇ ਨੇ। ਜਿਸ ਤਰ੍ਹਾਂ ਕੱਲ੍ਹ ਵੀ ਬਠਿੰਡੇ ਦਾ ਜਿਹੜਾ 47 ਡਿਗਰੀ ਟੈਂਪਰੇਚਰ ਰਿਕਾਰਡ ਕੀਤਾ ਗਿਆ, ਲੁਧਿਆਣੇ ਵਿਖੇ ਵੀ 44 ਤੱਕ ਜਿਹੜਾ ਟੈਂਪਰੇਚਰ ਸਾਡੇ ਕੋਲ ਰਿਕਾਰਡ ਕੀਤਾ ਗਿਆ। ਸੋ ਕਹਿਣ ਦਾ ਭਾਵ ਹੈ ਕਿ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਐਕਸਟਰੀਮ ਵੈਦਰ ਚੱਲ ਰਿਹਾ, ਜਿਹਦੇ ਨਾਲ ਕਿ ਜਿਹੜਾ ਟੈਂਪਰੇਚਰ ਹੈਗਾ ਉਹ 7 ਤੋਂ 8 ਡਿਗਰੀ ਕਈ ਜਗ੍ਹਾ 'ਤੇ ਨਾਰਮਲ ਤੋਂ ਜ਼ਿਆਦਾ ਚੱਲ ਰਿਹਾ, ਜਿਹਦੇ ਨਾਲ ਕਿ ਹੀਟ ਵੇਵ ਕੰਡੀਸ਼ਨਸ ਹਲੇ ਵੀ ਪਰਸਿਸਟ ਕਰ ਰਹੀਆਂ ਨੇ। ਸੋ ਅੱਜ ਵੀ ਜਿਸ ਤਰ੍ਹਾਂ ਕਿ IMD ਵੱਲੋਂ ਜਿਹੜਾ ਹੈਗਾ 17 18 ਦਾ ਸੀਗਾ ਕਿ ਯੈਲੋ ਐਂਡ ਰੈੱਡ ਅਲਰਟ ਜਿਹੜਾ ਉਹ ਜਾਰੀ ਕੀਤਾ ਗਿਆ ਸੀ, ਪਰ ਅੱਜ ਸ਼ਾਮ ਤੋਂ ਥੋੜ੍ਹੀ ਜਿਹੀ ਇੱਕ ਐਕਟੀਵਿਟੀ ਸਟਾਰਟ ਹੋ ਰਹੀ ਹੈ, ਕਿਉਂਕਿ ਇੰਨਾ ਜਦੋਂ ਟੈਂਪਰੇਚਰ ਵੱਧ ਜਾਂਦਾ ਹੈ ਤਾਂ ਉਹਦੇ ਨਾਲ ਕੁਛ ਨਾ ਕੁਛ ਜਿਸ ਤਰ੍ਹਾਂ ਡਸਟ ਸਟੋਰਮਸ ਵਗੈਰਾ ਦੀ ਮਤਲਬ ਐਕਟੀਵਿਟੀ ਸਟਾਰਟ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਹਲਕੀ ਹੋ ਕੇ ਜਿਹੜੀ ਹਵਾ ਥੋੜ੍ਹੀ ਜਿਹੀ ਉੱਪਰ ਨੂੰ ਉੱਡਦੀ ਹੈ ਤਾਂ ਨਾਲ ਜਿਹੜੀ ਮਿੱਟੀ ਘੱਟਾ ਉਹ ਵੀ ਨਾਲ ਹੋਣ ਨਾਲ ਕਿ ਸਾਡਾ ਮਤਲਬ ਡਸਟ ਸਟੋਰਮ ਦੇ ਚਾਂਸਸ ਜਿਹੜੇ ਨੇ ਉਹ ਬਣ ਰਹੇ ਨੇ। ਸੋ 18 ਤੋਂ 22 ਤੱਕ ਕੁਛ ਇਸ ਤਰ੍ਹਾਂ ਦੀ ਐਕਟੀਵਿਟੀ ਹੋਣ ਦੀ ਸੰਭਾਵਨਾ ਹੈ, ਜਿਹਦੇ ਨਾਲ ਕਿ ਥੋੜ੍ਹੇ ਥੰਡਰ ਸ਼ਾਵਰਸ ਹੋ ਸਕਦੇ ਆ ਜਾਂ ਡਸਟ ਸਟੋਰਮਸ ਹੋ ਸਕਦੇ ਆ, ਪਰ ਬਹੁਤ ਜ਼ਿਆਦਾ ਆਪਾਂ ਨੂੰ ਰਿਲੀਫ ਮਿਲਣ ਦੀ ਸੰਭਾਵਨਾ ਨਹੀਂ ਹੈਗੀ। ਸੋ ਇਸ ਕਰਕੇ ਜਿਹੜੇ ਟੈਂਪਰੇਚਰਸ ਨੇ ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਫਾਲ ਆਏਗਾ, ਬਟ ਜਿਵੇਂ ਨਾਈਟ ਟੈਂਪਰੇਚਰਸ ਨੇ ਉਹ ਵੀ ਆਲਰੇਡੀ ਇੰਨੇ ਜ਼ਿਆਦਾ ਚੱਲ ਰਹੇ ਆ, ਰਾਤਾਂ ਗਰਮ ਹੋ ਰਹੀਆਂ ਨੇ। ਸੋ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਰਿਲੀਫ ਨਹੀਂ ਮਿਲ ਸਕਦਾ, ਬਟ ਕੁਛ ਹੱਦ ਤੱਕ ਆਪਾਂ ਜਿਵੇਂ ਟੈਂਪਰੇਚਰਸ ਜਿਹੜੇ ਨੇ ਦਿਨ ਦੇ ਉਹ ਥੋੜ੍ਹੇ ਫਾਲ ਜ਼ਰੂਰ ਕਰਨਗੇ। ਹਾਂਜੀ, ਬਿਲਕੁਲ। ਜਿਸ ਤਰ੍ਹਾਂ ਮਈ ਦਾ ਮਹੀਨਾ, ਪਹਿਲਾਂ ਅਪ੍ਰੈਲ ਦਾ ਵੀ ਕਾਫੀ ਘੱਟ ਬਾਰਿਸ਼ ਹੋਈ ਹੈ, ਫਿਰ ਮਈ ਦੇ ਵਿੱਚ ਤਾਂ ਬਿਲਕੁਲ ਹੀ ਡਰਾਈ ਆਲਮੋਸਟ ਰਿਹਾ। ਹੁਣ ਜੂਨ ਵੀ ਜਿਹੜੇ 15 ਦਿਨ ਲੰਘ ਚੁੱਕੇ ਆ, ਕਿਉਂਕਿ ਵੀ ਆਪਾਂ ਪਿਛਲੇ ਸਾਲ ਨਾਲ ਕੰਪੇਅਰ ਕਰੀਏ ਤਾਂ ਪਿਛਲੇ ਸਾਲ ਕੰਪੈਰੀਟਿਵਲੀ ਜੂਨ ਦੇ ਵਿੱਚ ਕਾਫੀ ਅੱਛੀ ਬਾਰਿਸ਼ ਹੋ ਗਈ ਸੀਗੀ। ਸੋ ਇਸ ਵਾਰੀ ਜਿਸ ਤਰ੍ਹਾਂ ਇੰਨਾ ਡਰਾਈ ਵੈਦਰ ਚੱਲ ਰਿਹਾ, ਉਹਦੇ ਨਾਲ ਜਿੱਥੇ ਸਾਨੂੰ ਮਤਲਬ ਇਨਸਾਨਾਂ ਨੂੰ ਇਹਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਫਸਲਾਂ ਦਾ ਵੀ ਇੱਕ ਤਰ੍ਹਾਂ ਨਾਲ ਨੁਕਸਾਨ ਹੋ ਰਿਹਾ, ਕਿਉਂਕਿ ਹੁਣ ਜਿਵੇਂ ਝੋਨੇ ਦਾ ਸੀਜ਼ਨ ਚੱਲ ਰਿਹਾ, 20 ਜੂਨ ਤੋਂ ਵੈਸੇ ਵੀ ਆਪਾਂ ਕਹਿ ਰਹੇ ਹਾਂ ਕਿ ਝੋਨੇ ਦੀ ਲਵਾਈ ਜਿਹੜੀ ਉਹ ਸ਼ੁਰੂ ਹੋ ਜਾਏਗੀ। ਪਰ ਇਹ ਹੈ ਕਿ ਜੇ ਸਾਡੇ ਕੋਲ ਬਾਰਿਸ਼ ਨਹੀਂ ਹੁੰਦੀ ਤਾਂ ਸਾਨੂੰ ਜਿਹੜਾ ਧਰਤੀ ਹੇਠਲਾ ਪਾਣੀ ਹੈ ਉਹ ਵਰਤਣਾ ਪੈਣਾ, ਜਿਹਦੇ ਨਾਲ ਕਿ ਆਲਰੇਡੀ ਆਪਾਂ ਕਹਿ ਰਹੇ ਹਾਂ ਕਿ ਸਾਡਾ ਬਹੁਤ ਜ਼ਿਆਦਾ ਜਿਹੜਾ ਧਰਤੀ ਹੇਠਲਾ ਪਾਣੀ ਉਹ ਡੂੰਘਾ ਜਾ ਰਿਹਾ। ਸੋ ਜਿੰਨਾ ਅਸੀਂ ਪਾਣੀ ਵਰਤਾਂਗੇ, ਉਨਾ ਹੀ ਸਾਨੂੰ ਹੋਰ ਅੱਗੋਂ ਦੀ ਅੱਗੋਂ ਜਿਹੜਾ ਪਾਣੀ ਦਾ ਸੰਕਟ ਹੈ ਉਹਦਾ ਸਾਹਮਣਾ ਕਰਨਾ ਪੈ ਸਕਦਾ। ਸੋ ਇਸ ਟਾਈਮ 'ਤੇ ਬਾਰਿਸ਼ ਜਿਹੜੀ ਹੈ ਬਹੁਤ ਜ਼ਰੂਰੀ ਹੈ। ਜੇ ਬਾਰਿਸ਼ ਹੋ ਜਾਂਦੀ ਹੈ ਤਾਂ ਸਾਨੂੰ ਗਰਮੀ ਤੋਂ ਵੀ ਰਾਹਤ ਮਿਲੇਗੀ, ਸਾਡੀਆਂ ਫਸਲਾਂ ਨੂੰ ਵੀ ਉਹ ਬਹੁਤ ਲਾਹੇਵੰਦ ਰਹੇਗੀ। ਪਰ ਹਾਲੇ ਤੱਕ ਜਿਵੇਂ ਕਿ ਸਾਡੇ ਕੋਲ ਫੋਰਕਾਸਟ ਹੈਗੀ ਹੈ ਕਿ ਬਹੁਤ ਜ਼ਿਆਦਾ ਸੰਭਾਵਨਾ ਨਹੀਂ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਬਾਰਿਸ਼ ਹੋ ਸਕਦੀ ਹੈ। ਪ੍ਰੀ ਮੌਨਸੂਨ ਦੇ ਚਾਂਸਸ ਹੈਗੇ ਨੇ ਕਿ 25 ਜੂਨ ਤੋਂ ਬਾਅਦ ਜਿਹੜੇ ਪ੍ਰੀ ਮੌਨਸੂਨ ਸ਼ਾਵਰਸ ਹੋ ਸਕਦੇ ਆ। ਸੋ ਅਸੀਂ ਆਸ ਕਰਦੇ ਹਾਂ ਕਿ ਜਿਹੜੇ ਪ੍ਰੀ ਮੌਨਸੂਨ ਸ਼ਾਵਰਸ ਨੇ, ਅਗਰ ਉਹ ਵੀ ਟਾਈਮਲੀ ਆ ਜਾਂਦੇ ਆ ਤਾਂ ਸਾਡਾ ਕੁਛ ਹੱਦ ਤੱਕ ਜਿਹੜਾ ਉਹ ਬਚਾਅ ਹੋ ਸਕਦਾ। ਹਾਂਜੀ, ਬਿਲਕੁਲ। ਜਿਵੇਂ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਥੰਡਰ ਸ਼ਾਵਰਸ ਜਾਂ ਡਸਟ ਸਟੋਰਮ ਦੀ ਸੰਭਾਵਨਾ ਹੈਗੀ ਹੈ, ਉਹਦੇ ਨਾਲ ਟੈਂਪਰੇਚਰ ਦੇ ਵਿੱਚ ਕੁਛ ਜ਼ਰੂਰ ਫਾਲ ਹੋਏਗਾ, ਪਰ ਬਹੁਤ ਜ਼ਿਆਦਾ ਰਿਲੀਫ ਮਿਲਣ ਦੀ ਸੰਭਾਵਨਾ ਨਹੀਂ ਹੈ, ਕਿਉਂਕਿ ਵਾਈਡ ਸਪਰੈਡ ਅਗਰ ਬਾਰਿਸ਼ ਹੁੰਦੀ ਹੈ ਤਾਂ ਹੀ ਟੈਂਪਰੇਚਰ ਜ਼ਿਆਦਾ ਫਾਲ ਕਰਦੇ ਆ, ਕਿ ਜਿਹੜੇ ਲੋਕਲ ਸਿਸਟਮ ਡਿਵੈਲਪ ਹੋਣ ਨਾਲ ਜਿਵੇਂ ਇਸ ਤਰ੍ਹਾਂ ਦਾ ਸਿਸਟਮ ਬਣਦਾ ਹੈ ਤਾਂ ਉਹਦੇ ਨਾਲ ਕੋਈ ਬਹੁਤ ਜ਼ਿਆਦਾ ਸਾਨੂੰ ਰਿਲੀਫ ਮਿਲਣ ਦੀ ਸੰਭਾਵਨਾ ਨਹੀਂ ਹੈ। ਬਟ ਇਹ ਹੈ ਕਿ ਹਾਂ, ਟੈਂਪਰੇਚਰ ਜਿਹੜੇ ਹੁਣ ਜਿਸ ਜਿਸ ਲੈਵਲ ਤੱਕ ਗਏ ਆ, ਉਸ ਤੋਂ ਜ਼ਿਆਦਾ ਨਹੀਂ ਵਧਣਗੇ। ਤੇ ਇਹ ਹੈ ਕਿ ਆਪਾਂ ਨੂੰ ਹੁਣ ਬਹੁਤ ਜ਼ਿਆਦਾ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਸਵੀਅਰ ਹੀਟ ਵੇਵ ਨਹੀਂ ਰਹੇਗੀ, ਬਟ ਫਿਰ ਵੀ ਕੁਛ ਹੱਦ ਤੱਕ ਸਾਨੂੰ ਜਿਹੜੀ ਹੈ ਰਾਹਤ ਮਿਲ ਸਕਦੀ ਹੈ। ਹਾਂਜੀ, ਬਿਲਕੁਲ। ਜਿਸ ਤਰ੍ਹਾਂ ਪਿੱਛੇ ਜੇ ਸਾਡੇ ਕੋਲ ਇੱਕ ਦਿਨ 9-10% ਸਿਰਫ ਮੋਇਸਚਰ ਸੀਗਾ ਦਿਨ ਦੇ ਟਾਈਮ ਤੇ, ਇੰਨੀ ਘੱਟ ਜਿਹੜੀ ਹਿਊਮਿਡਿਟੀ ਸੀਗੀ, ਤਾਂ ਹੀ ਜਿਹੜੀ ਲੂ ਵਗ ਰਹੀ ਸੀ, ਕਿਉਂਕਿ ਬਿਲਕੁਲ ਮੋਇਸਚਰ ਨਹੀਂ ਸੀਗਾ। ਸੋ ਹੁਣ ਅਗਰ ਸਾਡੇ ਕੋਲ ਥੋੜ੍ਹਾ ਜਿਹਾ ਥੰਡਰ ਸ਼ਾਵਰਸ ਦੀ ਐਕਸਪੈਕਟੇਸ਼ਨਸ ਹੈਗੀਆਂ ਨੇ, ਤਾਂ ਉਹਦੇ ਨਾਲ ਹਿਊਮਿਡਿਟੀ ਦੇ ਵਿੱਚ ਵੀ ਫਰਕ ਪਏਗਾ। ਵੈਸੇ ਵੀ ਜਿਸ ਤਰ੍ਹਾਂ ਕਿ ਹੁਣ ਝੋਨਾ ਲੱਗਣਾ ਸ਼ੁਰੂ ਹੋ ਜਾਣਾ, ਤਾਂ ਵੈਸੇ ਹੀ ਜਿਹੜਾ ਮੋਇਸਚਰ ਹੈ ਉਹ ਵਧਣਾ ਸ਼ੁਰੂ ਹੋ ਜਾਂਦਾ ਹਵਾ ਦੇ ਵਿੱਚ। ਸੋ ਜਦੋਂ ਇਸ ਤਰ੍ਹਾਂ ਦਾ ਸੀਜ਼ਨ ਆਉਂਦਾ ਹੈ, ਤਾਂ ਉਹਦੇ ਨਾਲ ਵੈਸੇ ਹੀ ਥੋੜ੍ਹਾ ਮੋਇਸਚਰ ਲੈਵਲ ਰਾਈਜ਼ ਹੋਣਾ ਸ਼ੁਰੂ ਹੋ ਜਾਂਦਾ, ਜਦੋਂ ਮੌਨਸੂਨ ਸੀਜ਼ਨ ਵੀ ਆਉਂਦਾ। ਸੋ ਜਦ ਅਗਰ ਉਹਦੇ ਨਾਲ ਹਵਾ ਚੱਲੇਗੀ, ਤਾਂ ਸਾਨੂੰ ਕੁਛ ਰਾਹਤ ਜਿਹੜੀ ਹੈ ਉਹ ਮਿਲ ਸਕਦੀ ਹੈ। ਦੇਖੋ, ਜਿਸ ਤਰ੍ਹਾਂ ਦੀ ਹੁਣ ਕੰਡੀਸ਼ਨਸ ਚੱਲ ਰਹੀਆਂ ਨੇ, ਹਾਲੇ ਵੀ ਆਪਾਂ ਇਹ ਕਹਿ ਸਕਦੇ ਹਾਂ ਕਿ ਸਾਨੂੰ ਆਪਣਾ ਪੂਰਾ ਧਿਆਨ ਰੱਖਣਾ ਚਾਹੀਦਾ। ਇਹ ਨਹੀਂ ਹੈ ਕਿ ਹੁਣ ਮਤਲਬ ਗਰਮੀ ਆਪਾਂ ਨੂੰ ਘਟਦੀ ਨਜ਼ਰ ਆ ਰਹੀ ਹੈ, ਇਸ ਤਰ੍ਹਾਂ ਦੀ ਕੋਈ ਸੰਭਾਵਨਾ ਬਹੁਤੀ ਨਹੀਂ ਹੈਗੀ। ਸੋ ਪੂਰਾ ਆਪਣਾ ਧਿਆਨ ਰੱਖੋ ਗਰਮੀਆਂ ਦੇ ਵਿੱਚ, ਜਿਸ ਤਰ੍ਹਾਂ ਸਨਸਕਰੀਨ ਵਗੈਰਾ ਆਪਣਾ ਲਗਾ ਕੇ ਰੱਖੋ, ਸਿਰ ਢੱਕ ਕੇ ਰੱਖੋ, ਸੂਤੀ ਕੱਪੜੇ ਪਾ ਕੇ ਰੱਖੋ, ਢਿੱਲੇ ਕੱਪੜੇ ਪਾ ਕੇ ਰੱਖੋ। ਸਿਰ ਨੂੰ ਹਮੇਸ਼ਾ ਢੱਕ ਕੇ ਰੱਖਣਾ ਚਾਹੀਦਾ, ਜਿਸ ਤਰ੍ਹਾਂ ਕਿ ਕੋਈ ਗਿੱਲਾ ਟੋਵਲ ਵਗੈਰਾ ਲੈ ਕੇ ਹੀ ਇਸ ਤਰ੍ਹਾਂ ਦਾ ਬਾਹਰ ਨਿਕਲਿਆ ਜਾਵੇ। ਬਾਕੀ ਇਹੀ ਹੈ ਕਿ ਜਿਵੇਂ ਸਵੇਰ ਔਰ ਸ਼ਾਮ ਦਾ ਜਿਹੜਾ ਹੈਗਾ, ਉਸ ਟਾਈਮ 'ਤੇ ਹੀ ਆਪਾਂ ਜ਼ਿਆਦਾ ਬਾਹਰਲੇ ਜਿਹੜੇ ਕੰਮ ਕਰੀਏ, ਬਾਕੀ ਇਨਡੋਰ ਜਿਹੜਾ ਉਹਨੂੰ ਪ੍ਰੈਫਰ ਕੀਤਾ ਜਾਏ। ਸੋ ਬਾਕੀ ਜਿੰਨਾ ਹੋ ਸਕੇ ਆਪਾਂ ਨੂੰ ਮਤਲਬ ਤਰਲ ਪਦਾਰਥ ਜਿਹੜੇ ਆ, ਉਹਨਾਂ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।